ਇੱਕ ਨਾ ਸਕੂਲ ਪੜ੍ਹਦਿਆਂ ਹੁੰਦੇ ਇੱਕ ਕਹਾਣੀ ਹੁੰਦੀ ਸੀ ਵੀ ਇੱਕ ਰਾਜਾ ਨਾ ਉਹਨੂੰ ਉਹ ਵਰਦਾਨ ਮੰਗ ਲੈਂਦਾ ਕਿਸੇ ਦੇਵਤੇ ਕੋਲੋਂ, ਕਹਿੰਦਾ ਵੀ ਮੈਂ ਜਿਹੜੀ ਚੀਜ਼ ਨੂੰ ਹੱਥ ਲਾਵਾਂ ਤੇ ਉਹ ਸੋਨਾ ਬਣ ਜੇ। ਤੁਹਾਨੂੰ ਚੇਤੇ ਹੋਣੀ ਆ। ਸੋ ਮੈਨੂੰ ਪੀਅਰ ਪੋਲੀਐਵ ਜਿਸ ਦਿਨ ਰੈਲੀ ਕਰ ਰਹੇ ਸੀ ਕੁਝ ਦਿਨ ਪਹਿਲਾਂ ਇਲੈਕਸ਼ਨ ਤੋਂ, ਉਹ ਜਿਹੜੇ ਆਗੂ ਨੂੰ ਮਾਈਕ ਫੜਾਉਂਦੇ ਸੀ ਉਹ ਵੱਡੀ ਲੀਡ ਦੇ ਨਾਲ ਜਿੱਤੇ ਨੇ। ਸੋ ਮੈਨੂੰ ਉਹ ਕਹਾਣੀ ਚੇਤੇ ਆਈ। ਦੂਜਿਆਂ ਨੂੰ ਜਿਤਾਉਣ ਵਾਲਾ ਲੀਡਰ ਆਪਣੀ ਸੀਟ ਨਹੀਂ ਬਚਾ ਸਕਿਆ ਔਰ ਕੰਜ਼ਰਵੇਟਿਵ ਪਾਰਟੀ ਜਿਹੜੀ ਕਾਫੀ ਇੰਪਰੂਵ ਕੀਤੀ ਹੈ ਪਿਛਲੀ ਵਾਰ ਨਾਲੋਂ, ਇੰਨੀ ਉੱਤੇ ਜਾ ਕੇ ਉਹ ਕਿਵੇਂ ਹਾਰ ਸਕਦੇ ਨੇ?
ਇਹਨੂੰ ਦੂਸਰੇ ਤਰ੍ਹਾਂ ਦੇਖੋ। ਤੁਸੀਂ ਇਹ ਦੇਖੋ ਕਿ ਪਿਛਲੀ ਵਾਰੀ ਨਾਲੋਂ ਇੰਪਰੂਵ ਕੀਤੇ ਨੇ, ਪਰ ਜੇ ਉਹਨਾਂ ਕੋਲ ਇਹ ਸੋਚਿਆ ਜਾਵੇ ਵੀ ਇੱਕ ਸਮੇਂ ਤੇ 20 ਅੰਕਾਂ ਦੀ ਲੀਡ ਸੀ, ਉਹ ਕਿੱਥੇ ਗਈ? ਸੋ ਉਹ ਨੁਕਸਾਨ ਉਹਨਾਂ ਨੂੰ ਹੋਇਆ। ਮੈਂ ਜੇ ਵਿਅਕਤੀਗਤ ਤੌਰ ਤੇ ਦੇਖਾਂ, ਜਿੰਨਾ ਕੁ ਐਨਾਲਾਈਜ਼ ਕਰਦੇ ਆ, ਤੁਸੀਂ ਪਬਲਿਕ ਨੂੰ, ਵੋਟਰ ਨੂੰ ਬਲੇਮ ਨਹੀਂ ਕਰ ਸਕਦੇ। ਗੱਲ ਮੈਂ ਇੱਥੇ ਸਾਡੇ ਬਹੁਤ ਸਾਰੇ ਕਹਿ ਦਿੰਦੇ ਨੇ, ਪਰ ਮੈਂ ਸਮਝਦਾ ਕਿ ਜੋ ਅਸੀਂ ਸਾਹਮਣੇ ਰੱਖਣਾ ਲੋਕਾਂ ਦੇ ਉਹੀ ਨਿਕਲਣਾ। ਸੋ ਵੋਟਰਾਂ ਦੀ ਜੇ ਅਸੀਂ ਗੱਲ ਕਰੀਏ ਤੇ ਅਸੀਂ ਰਿਸਪੈਕਟ ਕਰਨੀ ਉਹਨਾਂ ਦੇ ਵਿਊ ਦੀ, ਫਤਵੇ ਦੀ ਸਾਡੀ ਰਿਸਪੈਕਟ ਕਰਨੀ ਬਣਦੀ ਹੈ ਜੋ ਉਹਨਾਂ ਨੇ ਕੀਤਾ।
ਪਰ ਵੋਟਰਸ ਨੂੰ ਪ੍ਰਭਾਵਿਤ ਕਰਨ ਵਾਲਾ ਜਿਹੜਾ ਵੱਧ ਕੰਮ ਹੈ ਉਹ ਕੰਜ਼ਰਵੇਟਿਵ ਨੇ ਕੀਤਾ ਔਰ ਪਹਿਲਾਂ ਸ਼ੁਰੂ ਕੀਤਾ ਸੀ।
ਪਹਿਲਾਂ ਸ਼ੁਰੂ ਕੀਤਾ। ਤੇ ਤੁਸੀਂ ਯਾਦ ਕਰੋ, ਪਿਛਲੇ ਸਾਲ ਇੱਕ ਲਫ਼ਜ਼ ਕਹਿੰਦੇ ਹੁੰਦੇ ਸੀ ਕਿ ਜ਼ਿਆਦਾ ਅਰਲੀ ਤੇ ਪੀਕ ਤਾਂ ਨਹੀਂ ਕਰ ਲਿਆ ਉਹਨੇ, ਜਾਂ ਸੈਲਫ ਗੋਲ ਤਾਂ ਨਾ ਹੋ ਜਾਏਗਾ ਕੋਈ। ਉਹ ਸੈਲਫ ਗੋਲ ਤਾਂ ਨਹੀਂ ਹੋਇਆ, ਪਰ ਦੂਸਰੇ ਪਾਸੇ ਇੱਕ ਵੱਡਾ ਹਮਲਾਵਰ ਆ ਗਿਆ, ਡੋਨਲਡ ਟਰੰਪ। ਜਸਟਨ ਟਰੂਡੋ ਤੇ ਹਮਲੇ, ਜਸਟਨ ਟਰੂਡੋ ਤੇ ਹਮਲੇ ਕਰਦੇ ਗਏ, ਉਹ ਲਾਂਭੇ ਹੋ ਗਏ ਤੇ ਫਿਰ ਇੱਕਦਮ ਲੱਗਾ ਕੰਜ਼ਰਵੇਟਿਵ ਨੂੰ ਕਿ ਸਾਨੂੰ ਪੈਂਤੜਾ ਬਦਲਣਾ ਪੈਣਾ। ਫਿਰ ਹਾਊਸਿੰਗ ਦੀ, ਇਮੀਗ੍ਰੇਸ਼ਨ ਦੀ, ਦੂਸਰੇ ਤੀਸਰੀਆਂ ਚੀਜ਼ਾਂ ਤੇ ਪਲਾਨ ਆਉਣ ਲੱਗੇ, ਅਸੀਂ ਆਹ ਕਰਾਂਗੇ, ਉਹ ਕਰਾਂਗੇ। ਉਹ ਪਲਾਨ ਨਹੀਂ, ਸਭ ਤੋਂ ਉਸ ਤੋਂ ਪਹਿਲਾਂ ਐਕਸ ਦਾ ਟੈਕਸ, ਐਕਸ ਦਾ ਟੈਕਸ, ਇਹ ਸਭ ਚੱਲਦਾ ਰਿਹਾ। ਪਰ ਪੀਅਰ ਪੋਲੀਐਵ ਆਪਣੀ ਸੀਟ ਵੀ ਬਚਾਉਣ ਦੇ ਵਿੱਚ ਕਾਮਯਾਬ ਨਹੀਂ ਹੋਏ ਔਰ ਉਹਨਾਂ ਲਈ ਇਹ ਵਿਅਕਤੀਗਤ ਤੌਰ ਤੇ ਝਟਕਾ ਹੈ। ਪਰ ਤੁਸੀਂ ਇਹ ਦੇਖੋ ਕਿ ਹੁਣ ਤੋਂ ਪਿੱਛੇ ਚਲੇ ਜਾਓ, ਜਿੱਥੇ ਵੀ ਉਹਨਾਂ ਨੂੰ ਇੰਟਰੋਡਿਊਸ ਕੀਤਾ ਗਿਆ ਉਹਨਾਂ ਦੀਆਂ ਮੀਟਿੰਗਸ ਦੇ ਵਿੱਚ, ਉਹਨਾਂ ਦੇ ਜਿੱਥੇ ਉਹਨਾਂ ਨੇ ਰੈਲੀਆਂ ਕੀਤੀਆਂ ਜਾਂ ਕੁਝ ਵੀ ਕੀਤਾ, ਤੇ ਉਹਨਾਂ ਜਿਹੜਾ ਵਿਅਕਤੀ ਉਹਨਾਂ ਤੋਂ ਪਹਿਲਾਂ ਬੋਲਦਾ ਹੁੰਦਾ ਸੀ ਤੇ ਉਹਦੇ ਆਖਰੀ ਲਫ਼ਜ਼ ਉਹਦੇ ਇਹ ਹੁੰਦੇ ਸੀ, "Our next Prime Minister of Canada." ਸੋ ਜਦੋਂ ਹੁਣ ਇਹਦਾ ਮਤਲਬ ਕਿੰਨੀਆਂ ਰੈਲੀਆਂ 'ਚੋਂ ਜਾਂਦੇ ਹੋਣਗੇ ਰੋਜ਼, ਕਿੰਨੇ ਪ੍ਰੋਗਰਾਮਾਂ ਜਾਂਦੇ ਹੋਣਗੇ। ਜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਕੋਈ ਇਸ ਤਰ੍ਹਾਂ ਇੰਟਰੋਡਿਊਸ ਕਰਾਵੇ ਕਿ next Prime Minister of Canada, ਤੇ ਜ਼ਾਹਿਰਾ ਤੌਰ ਤੇ ਤੁਸੀਂ ਉਹ ਥੋੜ੍ਹਾ ਜਿਹਾ ਉਹ ਦਿਮਾਗ ਵਿੱਚ ਤੇ ਆਵੇਗਾ ਨਾ, ਤੁਸੀਂ ਫੀਲ ਤੇ ਆਵੇਗੀ ਨਾ ਤੁਹਾਨੂੰ। ਪੀਅਰ ਪੋਲੀਐਵ ਮੈਨੂੰ ਲੱਗਦਾ ਕਿ ਸਮੇਂ ਤੋਂ ਪਹਿਲਾਂ ਫੀਲ ਲੈ ਗਏ ਤੇ ਕੁਝ ਟੈਕਨੀਕਲ ਤਕਨੀਕੀ ਗਲਤੀਆਂ ਉਹਨਾਂ ਕੋਲੋਂ ਹੋਈਆਂ। ਉਹ ਇਹ ਕਿ ਉਹਨਾਂ ਨੇ ਸਾਲ ਡੇਢ ਸਾਲ ਦੇ ਸਮੇਂ ਤੋਂ ਇਲੈਕਸ਼ਨ ਕਰਵਾਉਣ ਦੀ ਮੰਗ ਕੀਤੀ ਤੇ ਇਹ ਜਦੋਂ ਇਲੈਕਸ਼ਨ ਆਈ ਤੇ ਦੇਖਿਆ ਗਿਆ ਕਿ ਕੰਜ਼ਰਵੇਟਿਵ ਪਾਰਟੀ ਕੈਂਡੀਡੇਟਸ ਨਾਲ ਤਿਆਰ ਨਹੀਂ ਹੈ। ਬਹੁਤ ਜਗ੍ਹਾ ਤੇ ਬਹੁਤ ਵਿਰੋਧਤਾ ਜਿਹੜੀ ਝੱਲਣੀ ਪਈ, ਖਾਸ ਤੌਰ ਤੇ ਬਰੈਂਪਟਨ ਦੇ ਵਿੱਚ, ਅਲਬਰਟਾ ਦੇ ਵਿੱਚ ਜਿਹੜੀ ਵਿਰੋਧਤਾ ਝੱਲਣੀ ਪਈ ਆ, ਉਹ ਕਵਰ ਹੋ ਗਈ ਬਹੁਤ ਸਾਰੇ ਕਾਰਨਾਂ ਕਰਕੇ ਕਿ ਬਲੂ ਵੇਵ ਹੈ। ਪਰ ਪੀਅਰ ਪੋਲੀਐਵ ਜਿਹੜੇ ਨੇ, ਉਹਨਾਂ ਦੀ ਪਾਰਟੀ ਜਾਂ ਉਹਨਾਂ ਦੇ ਪਾਰਟੀ ਦੇ ਕੈਂਡੀਡੇਟ ਪਿਕ ਕਰਨ ਦੇ ਤਰੀਕੇ ਤੇ ਸਖਤੀ ਉਹਨਾਂ ਵੱਲੋਂ ਜਿਹੜੀ ਕੀਤੀ ਗਈ ਤੇ ਸਖਤ ਲਫ਼ਜ਼ ਜਿਹੜੇ ਜਸਟਿਨ ਟਰੂਡੋ ਲਈ ਵਰਤੇ ਗਏ, ਉਸ ਤੋਂ ਬਾਅਦ ਉਹਨਾਂ ਕੋਲ ਕੋਈ ਬਹੁਤਾ ਵਿਜ਼ਨ ਜਿਹੜਾ ਸੀ ਬਚਿਆ ਨਹੀਂ। ਦੂਸਰਾ ਇਹ ਕਿ ਉਹਨਾਂ ਦਾ ਪਾਲਾ ਜਿਹੜਾ ਸੀ, ਮੁਕਾਬਲਾ ਜਿਹੜਾ ਸੀ, ਜਿਸ ਤਰ੍ਹਾਂ ਮਰਜ਼ੀ ਹੋਵੇ, ਪੀਅਰ ਪੋਲੀਐਵ ਨੇ ਕੋਨਾ ਕੋਨਾ ਘੁੰਮਿਆ ਕੈਨੇਡਾ ਦਾ, ਮਾਰਕ ਕਾਰਨੀ ਨੇ ਉਹ ਕੈਨੇਡਾ ਦਾ ਕੋਨਾ ਕੋਨਾ ਨਹੀਂ ਘੁੰਮਿਆ। ਪਰ ਮਾਰਕ ਕਾਰਨੀ ਨੇ ਦੁਨੀਆ ਘੁੰਮੀ ਆ, ਉਹਨਾਂ ਕੋਲ ਅਰਥ ਸ਼ਾਸਤਰੀ ਵਜੋਂ ਕੋਈ ਸਰਟੀਫਿਕੇਟ ਹੈਗੇ ਨੇ ਜਿਹੜੇ ਪੀਅਰ ਪੋਲੀਐਵ ਦੇ ਕੋਲ ਨਹੀਂ ਨੇ, ਤੇ ਲੋਕਾਂ ਨੇ ਮੌਕੇ ਦੇ ਹਿਸਾਬ ਨਾਲ ਉਹਨਾਂ ਨੂੰ ਤੱਕੜੀ ਦੇ ਵਿੱਚ ਪਾ ਕੇ ਤੋਲ ਲਿਆ ਤੇ ਮਾਰਕ ਕਾਰਨੀ ਵਾਲਾ ਪਾਸਾ ਭਾਰਾ ਸਾਬਤ ਹੋਇਆ। ਸੋ ਇੱਥੇ ਥੋੜ੍ਹੀ ਜਿਹੀ ਮਾਤ ਉਹਨਾਂ ਨੂੰ ਪਈ ਹੈ। ਮੁੱਦੇ ਹੋਰ ਵੀ ਬਹੁਤ ਸਾਰੇ ਹੈਗੇ ਨੇ, ਮੇਰੀਆਂ ਗੱਲਾਂ ਨਾਲ ਕਈ ਅਸਹਿਮਤ ਹੋਣਗੇ, ਪਰ ਜੇ ਦੇਖੀਏ ਮੋਟੇ-ਮੋਟੇ ਮੁੱਦੇ ਜੋ ਮੈਨੂੰ ਲੱਗਾ ਕਿ ਉਹਨਾਂ ਦੇ ਇਹੀ ਨੇ ਕਿ ਉਹਨਾਂ ਨੇ ਜਿਹੜਾ ਸੀ ਕੋਈ ਵਿਜ਼ਨ ਬਹੁਤਾ ਕਲੀਅਰ ਨਹੀਂ ਕਰ ਨਹੀਂ ਸਕੇ ਉਹ।
ਬਿਲਕੁਲ ਠੀਕ ਹੈ, ਕਿਉਂਕਿ ਜਿਹਨੇ ਤੁਹਾਨੂੰ ਵੋਟ ਦੇਣੀ ਉਹਨੂੰ ਬੜੀਆਂ ਚੀਜ਼ਾਂ ਦੀ ਕਲੈਰਿਟੀ ਵੀ ਚਾਹੀਦੀ ਹੁੰਦੀ ਹੈ।